ਹਾਂਜੀ ਦੋਸਤੋ, ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਹੁਣ bakarpur ਵਾਲੇ ਬਾਬੇ ਦਾ ਮਾਮਲਾ ਕਾਫੀ ਭਖਿਆ ਹੋਇਆ ਹੈ ਅਤੇ ਬਹੁਤ ਸਾਰੀਆਂ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਅਤੇ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਪੰਜਾਬੀ ਸਿੰਗਰ Arjan Dhillon ਨੇ ਵੀ bakarpur ਵਾਲੇ ਬਾਬੇ ਤੇ ਇਨਡਾਇਰੈਕਟ ਵੇ ਦੇ ਨਾਲ ਟਿੱਪਣੀ ਕਰ ਦਿੱਤੀ ਹੈ। Arjan Dhillon ਨੇ ਆਪਣੇ ਬਾਬੇ Song ਤੇ ਬਣੀ ਇੱਕ ਰੀਲ ਸ਼ੇਅਰ ਕੀਤੀ ਹੈ ਅਤੇ ਨਾਲ ਹੀ ਨੀਚੇ ਲਿਖਿਆ ਹੈ, ਹੁਣ ਨਾ ਬਣਿਓ ਦਿਨ ਮਾੜੇ ਚੱਲ ਪਏ, ਰਿਫਿਊਜ਼ਲ ਜ਼ਿਆਦਾ ਆ ਰਹੀ। ਇਸ ਤਰ੍ਹਾਂ ਦੋਸਤੋ Arjan Dhillon ਨੇ ਇਨਡਾਇਰੈਕਟ ਵੇ ਦੇ ਨਾਲ bakarpur ਵਾਲੇ ਬਾਬੇ surinder shah ਤੇ ਟਿੱਪਣੀ ਕੀਤੀ ਹੈ, ਕਿਉਂਕਿ ਵੀਜ਼ਿਆਂ ਦਾ ਮੁੱਦਾ bakarpur ਵਾਲੇ ਬਾਬੇ ਦੇ ਨਾਲ ਹੀ ਚੱਲ ਰਿਹਾ ਹੈ ਅਤੇ ਬਹੁਤ ਸਾਰੇ ਲੋਕਾਂ ਵੱਲੋਂ ਇਸ ਗੱਲ ਦਾ ਸਮਰਥਨ ਵੀ ਕੀਤਾ ਜਾ ਰਿਹਾ ਹੈ, ਪਰ ਬਹੁਤ ਸਾਰੇ ਲੋਕਾਂ ਵੱਲੋਂ ਇਸ ਗੱਲ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ Arjan Dhillon ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਅਰਜਨ ਤੋਂ ਇਲਾਵਾ ਹੋਰ ਬਹੁਤ ਸਾਰੇ ਲੋਕ ਵੀ ਟਿੱਪਣੀਆਂ ਕਰ ਰਹੇ ਹਨ। ਇੱਕ ਵੱਲੋਂ ਕਮੈਂਟ ਕੀਤਾ ਜਾਂਦਾ ਹੈ, ਬਾਬਾ ਜੀ ਮੇਰਾ ਵੀਜ਼ਾ ਕਦੋਂ ਆਊ? ਅਤੇ ਨਾਲ ਹੀ ਦੂਸਰੇ ਨੇ ਰਿਪਲਾਈ 'ਚ ਲਿਖਿਆ ਹੈ, ਬੈਗ ਪੈਕ ਕਰ ਬੱਚਾ, 24 ਘੰਟੇ ਦੇ ਵਿੱਚ ਵੀਜ਼ਾ ਆ ਰਿਹਾ ਤੇਰਾ। ਅਤੇ ਇੱਕ ਨੇ ਲਿਖਿਆ ਹੈ, ਅਰਜਨ ਨੇ ਕਹਿਤਾ ਬਾਬਾ ਕੈਂਸਲ, ਰਿਫਿਊਜ਼ਲ ਜ਼ਿਆਦਾ ਆ ਰਹੀ। ਇਸ ਤਰ੍ਹਾਂ ਦੋਸਤੋ ਇਸ ਮੁੱਦੇ ਦੇ ਉੱਪਰ ਲੋਕਾਂ ਵੱਲੋਂ ਵੀ ਬਹੁਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਹਨ। ਬਾਕੀ ਦੋਸਤੋ ਤੁਹਾਡੇ ਕੀ ਵਿਚਾਰ ਹਨ ਇਸ ਦੇ ਬਾਰੇ ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਨਾਲ ਹੀ ਅਜਿਹੀ ਹੋਰ ਲੇਟੈਸਟ ਨਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।